ਸੋਸ਼ਿਕਾ ਜੀ ਮੇਰਾ ਨਾਮ ਜਤਿੰਦਰ ਕੋਹਰਾ ਮੈਂ ਜਿਹੜਾ ਨਮਸ਼ਾਹਦੀ ਰਹਿਣ ਵਾਲੀ ਆ ਤੇ ਮੇਰੀ ਮੈਰਿਜ ਮਾਚੀਵੜਾ ਸਾਹਿਬ ਦੇ ਇਲਾਕੇ ਲੱਗਦੇ ਪਰ ਸ਼ੇਰੀਆਂ ਹੋਈ ਸੀ ਮੇਰੇ ਹਸਬੰਦ ਦਾ ਨਾਮ ਪ੍ਰਿੰਸਪਾਲ ਸਿੰਘ ਹੈ ਮੇਰੇ ਹਸਬੰਦ ਨੇ ਕੁਝ ਦਿਨ ਪਹਿਲਾਂ ਮੇਰੇ ਅਗੇਂਸਟ ਝੂਠਾ ਕੇਸ ਫਾਈਲ ਕੀਤਾ ਹੈ ਕਿ ਮੈਨੂੰ ਨੇ ਧੋਖਾਧੜੀ ਕੀਤੀ ਹੈ ਜੋ ਕਿ ਬਿਲਕੁਲ ਝੂਠਾ ਹੈ ਐਵੇਂ ਤਾਂ ਕੁਝ ਨਹੀਂ ਹੋਇਆ ਮੈਂ 2020 ਦੇ ਵਿੱਚ ਕੈਨੇਡਾ ਆ ਗਈ ਸੀ ਤੇ ਮੈਂ ਆਪਣੇ ਦਿਓਰ ਦੇ ਨਾਲ ਰਹਿੰਦੀ ਸੀ ਜੀ 6-7 ਮਹੀਨੇ ਮੈਂ ਤੇ ਦਿਓਰ ਇਕੱਠੇ ਰਹੇ ਹਾਂ ਉਸ ਦੌਰਾਨ ਮੇਰੇ ਦਿਓਰ ਦਾ ਮੇਰੇ ਨਾਲ ਸੁਭਾਅ ਵਧੀਆ ਨਹੀਂ ਸੀ ਜਿਸ ਕਰਕੇ ਮੈਂ ਉਹਦੇ ਨਾਲ ਅੱਡ ਗਈ ਜਿਸ ਦਿਨ ਮੈਂ ਆਪਣੇ ਜਿਸ ਦਿਨ ਤੋਂ ਮੇਰੇ ਦਿਓਰ ਨਾਲ ਅੱਡ ਹੋਈਆਂ ਉਸ ਤੋਂ ਬਾਅਦ ਮੇਰੇ ਸਹੁਰਿਆਂ ਦਾ ਮੇਰੇ ਪ੍ਰਤੀ ਬਿਹੇਵੀਅਰ ਚੇਂਜ ਹੋ ਗਿਆ ਉਹ ਮੈਨੂੰ ਅੰਜਬਲ ਦਸਤੀ ਕਹਿੰਦੇ ਸੀਗੇ ਕਿ ਤੂੰ ਆਪਣੇ ਦਿਓਰ ਨਾਲ ਰਹਿ ਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਉਹਦੇ ਨਾਲ ਨਹੀਂ ਰਹਿ ਸਕਦੀ ਹੈਗੀ ਉਸ ਦਿਨ ਤੋਂ ਹੀ ਸਾਡੇ ਵਿੱਚ ਮਨਮੋਟਕ ਸ਼ੁਰੂ ਹੋ ਗਏ ਪਰ ਫਿਰ ਮੈਂ ਉਹਨਾਂ ਨੂੰ ਕਹੇ ਸੀ ਕਿ ਜਦੋਂ ਮੇਰੇ ਹਸਬੰਡ ਆਜੂਗੇ ਇੱਥੇ ਕੈਨੇਡਾ ਆਜੂਗੇ ਜੇ ਉਹ ਜਾਣਗੇ ਤਾਂ ਫਿਰ ਅਸੀਂ ਤਿੰਨੋਂ ਇਕੱਠੇ ਰਹਿ ਲਾਂਗੇ ਪਰ ਮੈਂ ਇਕੱਲੀ ਨਹੀਂ ਰਹਿ ਸਕਦੀ ਇਹ ਮੈਂ ਆਪਣੇ ਤੇ ਫਿਰ ਮੈਂ ਪੜ੍ਹਾਈ ਜਦੋਂ ਮੈਂ ਆਪਣੀ ਪੜ੍ਹਾਈ ਤੇ ਸੀਗੀ ਮੈਂ ਆਪਣੇ ਹਸਬੰਡ ਨੂੰ ਸਾਰੇ ਡਾਕੂਮੈਂਟ ਭੇਜੇ ਜੋ ਵੀ ਵੀਜ਼ਾ ਫਾਈਲ ਲਈ ਚਾਹੀਦੇ ਸੀਗੇ ਤੇ ਮੈਂ ਉਹਨਾਂ ਨੂੰ ਸਾਰੇ ਉਹ ਵੀਜ਼ਾ ਸਪਾਊਸ ਵੀਜ਼ਾ ਲਗਾ ਲਈ ਸਾਰੇ ਡਾਕੂਮੈਂਟ ਭੇਜਦੇ ਤੇ 1 ਸਾਲ ਉਹਨਾਂ ਦੀ ਫਾਈਲ ਪੂਲ ਦੇ ਵਿੱਚ ਪਈ ਰਹੀ ਕੋਈ ਵੀ ਰਿਜ਼ਲਟ ਨਹੀਂ ਆਇਆ 1 ਸਾਲ ਪੈਂਟਿੰਗ 'ਚ ਉਹਨਾਂ ਦੀ ਫਾਈਲ ਲੱਗੀ ਰਹੀ ਤੇ ਉਸ ਤੋਂ ਬਾਅਦ ਜਦੋਂ 1 ਸਾਲ ਬਾਅਦ ਜਦੋਂ ਮੈਂ ਵਰਕ ਪਰਮਿਟ ਅਪਲਾਈ ਕਰਨ ਲੱਗੀ ਮੈਨੂੰ ਉਸ ਦੌਰਾਨ ਪਤਾ ਲੱਗਾ ਕਿ ਮੇਰੇ ਜਿਹੜਾ ਜਦੋਂ ਮੈਂ ਇੰਡੀਆ ਤੋਂ ਫਾਈਲ ਲਗਾ ਕੇ ਆਈ ਸੀ ਤਾਂ ਏਜੰਟ ਨੇ ਮੇਰਾ ਸਟੇਟਸ ਸਿੰਗਲ ਰੱਖਿਆ ਸੀਗਾ ਤੇ ਮੈਂ ਆਪਣੇ ਜਦੋਂ ਹਸਬੰਦ ਨੂੰ ਕਾਲ ਕੀਤੀ ਤੋ ਮੇਰੇ ਹਸਬੰਡ ਕਹਿੰਦੇ ਕਿ ਉਹਨਾਂ ਨੂੰ ਆਲਰੇਡੀ ਇਹ ਚੀਜ਼ ਦਾ ਪਤਾ ਸੀ ਕਿ ਉਹਨਾਂ ਦਾ ਜਿਹੜਾ ਸਟੇਟਸ ਆ ਸਿੰਗਲ ਨਾ ਪਰ ਉਹਨਾਂ ਨੇ ਮੇਨਾਂ ਇਹ ਗੱਲ ਨਹੀਂ ਸ਼ੇਅਰ ਕੀਤੀ ਮੈਨੂੰ ਇਹ ਨਹੀਂ ਦੱਸਿਆ ਮੈਂ ਇਸ ਬਾਰੇ ਬਿਲਕੁਲ ਅਵੇਅਰ ਨਹੀਂ ਸੀ ਕਿਉਂਕਿ ਕਿਉਂਕਿ ਜੇ ਮੈਂ ਅਵੇਅਰ ਹੁੰਦੀ ਤਾਂ ਸ਼ਾਇਦ ਮੈਂ ਉਹਨਾਂ ਨੂੰ ਪੇਪਰ ਨਾ ਭੇਜਦੀ ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਸੀਗਾ ਫਿਰ ਉਸ ਦੌਰਾਨ ਫਿਰ ਉਹਨਾਂ ਨੇ ਆਪਣੇ ਏਜੰਟ ਨੂੰ ਕਾਲ ਕੀਤੀ ਤੇ ਉਹਨਾਂ ਨੇ ਜਿੰਨਾਂ ਤੋਂ ਉਹਨਾਂ ਨੇ ਫਾਈਲ ਲਵਾਈ ਸੀ ਸਮਰਾਲੇ ਵਾਲਿਆਂ ਤੋਂ ਫਿਰ ਉਹਨਾਂ ਨੇ ਮੇਰੇ ਹਸਬੰਡ ਦੀ ਫਾਈਲ ਵਿਧਰੋ ਕਰਾਤੀ ਉਹ ਕਹਿੰਦੇ ਕਿ ਤਾਂ ਤੁਸੀਂ ਰਿਪਰੈਜੈਂਟੇਸ਼ਨ ਹੋ ਜਾਣੀ ਆ ਉਸ ਤੋਂ ਬਾਅਦ ਅਸੀਂ ਕਾਫੀ ਪੁੱਛਿਆ ਤੇ ਸਾਡਾ ਇਹ ਫੈਸਲਾ ਹੋਇਆ ਸੀਗਾ ਕਿ ਅਸੀਂ ਕੋਰਟ ਮੈਰਿਜ ਕਰਾ ਲੈਨੇ ਆ ਦੁਬਾਰਾ ਪਰ ਮੇਰੇ ਜਿਹੜੇ ਇਨ-ਲੋਜ਼ ਆ ਉਹ ਇਸ ਚੀਜ਼ ਨੂੰ ਐਗਰੀ ਨਹੀਂ ਕੀਤਾ ਉਹਨਾਂ ਨੇ ਕਿਹਾ ਕਿ ਕੋਰਟ ਮੈਰਿਜ ਦੁਬਾਰਾ ਨਹੀਂ ਹੋ ਸਕਦੇ ਪਰ ਉਹ ਮੈਨੂੰ ਫਿਰ ਉਹ ਉਹ ਕਹਿ ਮੈਨੂੰ ਇਹ ਕਹਿ ਰਹੇ ਸੀ ਕਿ ਜਿਵੇਂ ਮੇਰਾ ਇੱਥੇ ਦਿਓਰ ਕਹਿੰਦਾ ਹੈ ਕਿ ਉਵੇਂ ਕਰ ਪਰ ਮੇਰੇ ਮੇਰੇ ਦਿਓਰ ਨਾਲ ਨਹੀਂ ਬਣਦੀ ਸੀਗੀ ਇੱਥੇ ਸਾਡੇ ਆਪਸ ਵਿੱਚ ਨਹੀਂ ਉਹ ਸਹੀ ਕੁਝ ਸਹੀ ਨਹੀਂ ਸੀਗਾ ਤੇ ਤਦੇ ਉਹ ਉਹ ਦੇ ਮੇਰੇ ਜਿਹੜੇ ਦੋਸਤ ਦਾ ਮੇਰੇ ਦਿਓਰ ਦਾ ਜਿਹੜੇ ਦੋਸਤ ਹੈਦਰ ਉਹ ਕਹਿ ਰਿਹਾ ਸੀਗਾ ਕਿ ਮੈਨੂੰ ਆਪਣੇ ਸਾਰੇ ਕਾਗਜ਼ ਜਿਹੜੇ ਆ ओरिजिनल ਮੇਰਾ ਪਾਸਪੋਰਟ ਮੇਰਾ ਵਰਕ ਪਰਮਿਟ ਉਹ ਦੇ ਦੋਸਤ ਨੂੰ ਦੇ ਕੇ ਆਣਾ ਪਏਗਾ ਤੇ ਉਹ ਦੁਆਰਾ ਮੇਰਾ ਵਰਕ ਪਰਮਿਟ ਅਪਲਾਈ ਕਰ ਦੇਗਾ ਜੋ ਕਿ ਸਹੀ ਨਹੀਂ ਸੀ ਤੇ ਮੈਂ ਇਸ ਗੱਲ ਤੇ ਉਹਨਾਂ ਨੇ ਐਗਰੀ ਨਹੀਂ ਕੀਤਾ ਬਸ ਜਿਸ ਦਿਨ ਤੋਂ ਮੈਂ ਉਸ ਗੱਲ ਤੇ ਉਹਨਾਂ ਨੇ ਐਗਰੀ ਨਹੀਂ ਹੋਈ ਉਹਨਾਂ ਨੇ ਮੇ ਨਾਲ ਲੜਨਾ ਸ਼ੁਰੂ ਕਰ ਦਿੱਤਾ ਉਹ ਮੈਨੂੰ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਇੰਡੀਆ ਦੇ ਕੋਰਟ ਮੈਰਜ ਕਰਾ ਲੈਣੇ ਆ ਦੁਆਰਾ ਜੇ ਹੋ ਸਕਦੇ ਆਪਣੇ ਤੇ ਆਪਣਾ ਸਭ ਸਹੀ ਰਹੇਗਾ ਪਰ ਉਹ ਇਸ ਲਈ ਉਸ ਟਾਈਮ ਮੰਨੇ ਨਹੀਂ ਤੇ ਉਹ ਕਹਿ ਰਹੇ ਸੀ ਕਿ ਤੂੰ ਸਾਡੀ ਗੱਲ ਨਹੀਂ ਮੰਨੇ ਆਪਣਾ ਜੋ ਵੀ ਤੇਰੇ origignal document ਨੇ ਉਹ ਜਿਹੜੇ ਮੇਰੇ ਦਿਓਰ ਦਾ ਦੋਸਤ ਆ ਉਹਨੂੰ ਜਾ ਕੇ ਫੜਾ ਕੇ ਆਜਮਾ ਉਹ ਕਹਿੰਦੇ ਵੀ ਉਹ ਇਮੀਗ੍ਰੇਸ਼ਨ ਦੇ ਵਿੱਚ ਆ ਮੈਂ ਉਹ ਗੱਲ ਨਹੀਂ ਮੰਨੀ ਸੀ ਬਸ ਉਸ ਗੱਲ ਤੋਂ ਸਾਡਾ ਅਸਲੀ ਲੜਾਈ ਸ਼ੁਰੂ ਹੋ ਗਈ ਸੀ ਕਿ ਸਾਡੇ ਮਨ ਮਟਾਵ ਉੱਥੋਂ ਸ਼ੁਰੂ ਹੋ ਗਈ ਸੀ ਪਰ ਜਿਹੜਾ ਇਹ ਕਹਿ ਰਿਹਾ ਕਿ ਮੈਂ ਸਿਰਫ 7 ਮਹੀਨੇ ਗੱਲ ਕੀਤੀ ਤੇ ਮੈਂ ਬਲੌਕ ਕਰਦੀ ਰਹੀ ਆ ਉਹ ਸੱਚ ਨਹੀਂ ਹੈਗਾ ਬਲੌਕ ਮੈਂ ਉਦੋਂ ਕਰਦੀ ਸੀ ਜਦੋਂ ਮੈਨੂੰ ਮਾਨਸਿਕ ਤਣਾ ਦਿੱਤਾ ਜਾਂਦਾ ਸੀ ਜਦੋਂ ਮੈਨੂੰ ਜਬਰਦਸਤੀ ਜਦੋਂ ਮੈਨੂੰ ਗਲਤ ਬੋਲਦੇ ਸੀ ਜਦੋਂ ਮੇਤੇ ਝੂਠੇ ਇਲਜ਼ਾਮ ਲਾਉਂਦੇ ਸੀਗੇ ਮੈਨੂੰ ਮੈਂ ਮੈਂ 12-12 ਘੰਟੇ ਦਾ ਸ਼ਿਫਟ ਲਾ ਕੇ ਆਉਂਦੀ ਸੀ ਮੈਨੂੰ ਕਹਿੰਦੇ ਸੀ ਤੂੰ ਤੂੰ ਮੁੰਡਿਆਂ ਨਾਲ ਰੰਨੀ ਆ ਤੂੰ ਮੁੰਡਿਆਂ ਨਾਲ ਘੁੰਮਦੀ ਆ ਮੈਨੂੰ ਇੰਨਾ ਇੰਨਾ ਕੋ ਬਦਨਾਮ ਕਰਦਾ ਇਹਨਾਂ ਨੇ ਹਰ ਇੱਕ ਹਰ ਇੱਕ ਪਾਸੇ ਇਹੀ ਕਹਿੰਦੇ ਸੀਗੇ ਤੇ ਮੇਰੇ ਹਸਬੰਦ ਮੈਨੂੰ ਬਹੁ ਬਹੁਤ ਜ਼ਿਆਦਾ ਗਲਤ ਬੋਲਣ ਲੱਗ ਪਏ ਸੀਗੇ ਫਿਰ ਜਦੋਂ ਮੈਂ 12-12 ਘੰਟੇ ਦੀ ਸ਼ਿਫਟਾਂ ਲਾ ਕੇ ਆਣੀਆ ਘਰੇ ਥੱਕੀ ਨਿਆਣਾ ਤੇ ਮੈਨੂੰ ਮੈਨੂੰ ਅੱਗੋਂ ਐਵੇਂ ਵੀ ਨਹੀਂ ਪੁੱਛਣਾ ਕਿ ਤੂੰ ਠੀਕ ਆ ਜਾਂ ਕਿਵੇਂ ਨਹੀਂ ਆ ਮੈਂ ਇੰਨਾ ਬਿਮਾਰ ਵੀ ਰਹਿੰਦੀ ਰਹੀ ਤਾਂ ਉਸ ਉਦੋਂ ਅੱਕ ਕੇ ਮਾਨਸਿਕ ਤਰਾਤ ਵਾਕਈ ਮੈਂ ਕਦੇ ਕਦੇ ਠੀਕ ਆ ਕਿ ਮੈਨੂੰ ਥੋੜਾ ਸ਼ਾਂਤੀ ਚਾਹੀਦੀ ਤੇ ਮੈਂ ਸ਼ਾਰ ਬਲੋ ਕਰਦਾ ਫਿਰ ਅਨਬਲੋ ਕਰ ਦੇਣਾ ਪਰ ਜਿਹੜਾ ਇਹ ਕਹਣਾ ਕਿ ਮੈਂ ਸਿਰਫ 7 ਮਹੀਨੇ ਗੱਲ ਕੀਤੀ ਬਿਲਕੁਲ ਝੂਠਾ ਮੈਂ 2020 ਤੋਂ ਲੈ ਕੇ 2024 ਤੱਕ ਲਗਾਤਾਰ ਮੈਂ ਉਹਨਾਂ ਨੂੰ ਪੈਸੇ ਭੇਜਦੇ ਰਹੀਆਂ ਜਿੰਨਾ ਕਮਾਉਂਦੀ ਸੀ ਮੈਂ ਸਾਰਾ ਉਹਨਾਂ ਨੂੰ ਭੇਜਿਆ ਕੁਝ ਮੇਰੇ ਕੋਲ ਮੇਰੇ ਕੋਲ ਕੁਝ ਨਹੀਂ ਹੈਗਾ ਨਾ ਇਸ ਟਾਈਮ ਮੇ ਤੋਂ ਕੋਈ ਸੇਵਿੰਗ ਨਾ ਮੇਰੇ ਇੱਥੇ ਕੋਈ ਕੈਨੇਡਾ ਦਾ ਸਟੇਟਸ ਹੈ ਸਿ스템 ਨਾ ਮੇਰੇ ਕੋਲ ਕੋਈ ਸੇਵਿੰਗ ਹੈ ਜੋ ਮੈਂ ਕਮਾਇਆ ਸਾਰਾ ਮੈਂ ਉਹਨਾਂ ਨੂੰ ਭੇਜਦਾ ਪਰ ਉਹ ਫਿਰ ਵੀ ਕਹਿੰਦੇ ਕਿ ਮੈਨੂੰ ਤਾਂ ਨਾਲ ਧੋਖਾ ਕੀਤਾ ਹੈ ਉਹਨਾਂ ਨੇ 2 ਸਾਲ ਤੋਂ ਮੇਰੇ 2 ਸਾਲ ਹੋ ਚਲੇ 2.5 ਸਾਲ ਉਹ ਕਦੇ ਕਿਤੇ ਮੇਰੇ ਤੇ ਕੰਪਲੇਂਟ ਕਰਦੇ ਕਦੇ 2.5 ਸਾਲ ਤੋਂ ਉਹਨਾਂ ਨੇ ਮੈਨੂੰ ਇੱਕ ਵਾਰ ਵੀ ਇੱਕ ਵਾਰ ਵੀ ਨੇ ਸਕੂਨਾਂ ਰੰਨ ਦਿੱਤਾ ਕਦੀ ਉਹ ਪੰਚਾਇਤ ਲੈ ਕੇ ਤੁਰ ਜਾਂਦੇ ਸੀ ਕਦੀ ਕਿਤੇ ਕੰਪਲੀਟ ਕਰਦੇ ਨਹੀਂ ਸੀ ਅਪੇਛੇ ਜੀ ਵੀ ਇਹਨਾਂ ਨੇ ਕੰਪਲੀਟ ਕੀਤੀ ਸੀਗੀ ਸਾਡੇ ਤੇ ਫਿਰ ਉੱਥੇ ਵੀ ਮੈਂ ਆਪਣੇ ਬਿਆਨ ਦਿੱਤੇ ਸੀ ਤੇ ਸਾਰੇ ਡਾਕੂਮੈਂਟ ਉੱਥੇ ਭੇਜੀ ਸੀ ਫਿਰ ਉੱਥੇ ਸਾਡਾ ਹੀ ਫੈਸਲਾ ਹੋਇਆ ਸੀ ਕਿ ਪੈਸਿਆਂ ਦਾ ਕੋਈ ਲੈਣ ਦੇਣ ਨਹੀਂ ਹੈ ਨਾ ਵੀ ਕੋਈ ਧੋਖਾਧੜੀ ਦਾ ਮਾਮਲਾ ਨਹੀਂ ਹੈਗਾ ਤੇ ਮੈਂ ਸਾਰੇ ਪੈਸੇ ਉਹਨਾਂ ਨੂੰ ਭੇਜੇ ਹੋਏ ਆ ਮੇਰੇ ਤੋਂ ਰਸੀਪਟ ਵੀ ਨਹੀਂ ਮੈਂ 2000 ਮੇ ਤੁਹਾਨੂੰ ਰਿਸਿਪਟ ਵੀ ਹੈਗੀਆਂ ਨੇ ਮੈਂ ਉਹਨਾਂ ਨੂੰ ਹੁਣ ਤਾਂ ਮੇਰੇ ਤੇ ਜਿਹੜੋ ਕਹਿ ਰਹੇ ਨੇ ਕਿ ਮੇਰੇ ਤੇ 31 ਲੱਖ ਲੱਗਾ ਮੇ ਤੇ 31 ਲੱਖ ਦਾ ਖਰਚਾ ਨਹੀਂ ਆਇਆ ਹੈਗਾ ਉਹ ਵਿਆਹ ਤੋਂ ਲੈ ਕੇ ਵਿਆਹ ਤੋਂ ਲੈ ਕੇ ਮੇਰੇ ਬਾਹਰ ਆਉਣ ਤੱਕ ਤੱਕ ਮੇਰੇ ਖਾਣ ਪੀਣ ਤੱਕ ਦਾ ਮੇਰਾ ਸਾਰਾ ਉਹਨਾਂ ਨੇ ਮੇ ਤੇ ਤੇ ਜਿਹੜੀਆਂ ਮੇਰੇ ਹਸਬੰਡ ਦੇ ਵੀ ਪਹਿਲਾਂ ਫਾਈਨਲ ਲੱਗੀਆਂ ਸੀ ਉਹਨਾਂ ਸਾਰਿਆਂ ਦਾ ਵਿਆਜ ਉਹ ਮੇ ਤੋਂ ਮੰਗ ਰਹੇ ਨੇ ਤੇ ਉਹਦਾ 31 ਲੱਖ ਬਣਾ ਰਹੇ ਨੇ ਤੇ ਪਰ ਜਿਹੜਾ ਜਦੋਂ ਮੈਂ ਕੈਨੇਡਾ ਆਇਆ ਕੈਨੇਡਾ ਆਂ ਤਾਂ ਮੇਰਾ ਸਾਰਾ 15 ਲੱਖ ਦਾ ਖਰਚਾ ਹੋਇਆ ਸੀ ਤੇ 2020 ਤੋਂ ਲੈ ਕੇ 2018 ਤੱਕ ਮੈਂ ਜਿੰਨੇ ਵੀ ਇਹਨਾਂ ਨੂੰ ਪੈਸੇ ਭੇਜੇ ਨੇ ਟੋਟਲ 18 ਲੱਖ ਬਣਦਾ ਹੈ ਉਹਨਾਂ ਦੀ ਮੇਰੇ ਕੋਲ ਰਸੀਦਾਂ ਵੀ ਨੇ ਆ ਤੁਸੀਂ ਦੇਖ ਸਕਦੇ ਹੋ ਆ ਸਾਰੀਆਂ ਮੇਤੋਂ ਰਿਸਿਪਟਸ ਪਈਆਂ ਨੇ ਉਹਨਾਂ ਦੀ ਇਹ ਮੈਂ ਲਗਾਤਾਰ ਉਹਨਾਂ ਨੂੰ ਭੇਜੇ ਨੇ ਪੈਸੇ ਤੇ ਆ ਆ ਉਹਨਾਂ ਦੀਆਂ ਰਿਸਿਪਟਸ ਨੇ ਆ ਮੈਂ ਆਖਰੀ ਅੰਜੜੇ ਮੈਂ ਆਖਰੀ ਪੈਸੇ ਨੇ ਆ ਮੈਂ ਸਤੰਬਰ 2024 ਦੇ ਵਿੱਚ ਭੇਜੇਗੇ ਹਟੀਆਂ ਤੇ ਜਿਵੇਂ ਗੱਲ ਨਹੀਂ ਕੀਤੀ ਹੁੰਦੀ ਤਾਂ ਮੈਂ ਪੈਸੇ ਵੀ ਕਿਉਂ ਭੇਜ ਦਿੱਤੇ ਵੀ ਸਾਡੀ ਗੱਲ ਚੱਲਦੀ ਸੀ ਤਾਂ ਇੰਨੀਆਂ ਲੜਾਈਆਂ ਹੋਣ ਦੇ ਬਾਵਜੂਦ ਵੀ ਮੈਂ ਕਦੇ ਉਹਨਾਂ ਨੂੰ ਐ ਨਹੀਂ ਕਿਹਾ ਕਿ ਮੈਂ ਤਲਾਕ ਕਰਨਾ ਜਾਂ ਉਹਨਾਂ ਨਾਲ ਗੱਲਬਾਤ ਬੰਦ ਨਹੀਂ ਕੀਤੀ ਮੈਂ ਕੋਸ਼ਿਸ਼ ਕੀਤੀ ਕਿ ਸਾਡਾ ਰਿਸ਼ਤਾ ਨਿਭੇ ਪਰ ਅੰਤ 'ਚ ਉਹਨਾਂ ਨੇ ਆ ਕੇ ਮੈਨੂੰ ਇਹ ਕਹਿਤਾ ਮੇਰੇ ਹਸਬੰਦ ਨੇ ਕਹਿਤਾ ਕਿ ਉਹ ਮੇਰੇ ਨਾਲ ਖੁਸ਼ ਨਹੀਂ ਹੈਗੇ ਉਹ ਮੇਰੇ ਨਾਲ ਖੁਸ਼ ਨਹੀਂ ਰਹਿ ਰਹੇ ਤੇ ਉਹ ਉਹ ਹੋਰ ਵੀਰ ਨਹੀਂ ਕਰ ਸਕਦੇ ਕਿ ਸ਼ਾਇਦ ਉਥੋਂ ਦਾ ਮਾਹੌਲ ਐਵੇਂ ਦਾ ਆ ਆਸ-ਪਾਸ ਦਾ ਕਿਉਂਕਿ ਉਹਨਾਂ ਦੇ ਪੇਪਰ ਚ ਸਾਰੇ ਕੈਨੇਡਾ ਆ ਚੁੱਕੇ ਤੂੰ ਸ਼ਾਇਦ ਫਰਸਟ੍ਰੇਟ ਹੋਗੇ ਤੇ ਉਹ ਮੈਨੂੰ ਕਹਿ ਰਹੇ ਸੀਗੇ ਕਿ ਉਹ ਹੋਰ ਵੇਟ ਨਹੀਂ ਕਰ ਸਕਦੇ ਸਾਡਾ ਇਹ ਵੀ ਫੈਸਲਾ ਹੋਇਆ ਸੀਗਾ ਕਿ ਪੀਆਰ ਹੋਣ ਤੋਂ ਬਾਅਦ ਮੈਂ ਉਹਨਾਂ ਨੂੰ ਕੈਨੇਡਾ ਲੈ ਕੇ ਆਉਂਗੀ ਪਰ ਮੈਂ ਹਲੇ ਤੱਕ ਕੈਨੇਡਾ ਮੇਰੀ ਪੀਆਰ ਹੋਈ ਨਹੀਂ ਤੇ ਮੇਰਾ ਸਟੇਟਸ ਵੀ ਇਨਵੈਲਿਡ ਹੈ ਜਿਸ ਦੇ ਕਰਕੇ ਸ਼ਾਇਦ ਮੈਂ ਇੰਡੀਆ ਆ ਨਹੀਂ ਸਕਦੀ ਹੁਣ ਕਿਉਂਕਿ ਤੇ ਤੇ ਉਹ ਮੇਰੇ ਸਾਰੇ ਪਰਿਵਾਰ ਨੂੰ ਇਹ ਵੀ ਪਤਾ ਕਿ ਮੈਂ ਠੀਕ ਨਹੀਂ ਹੈਗੀ ਪਿਛਲੇ 2.5 ਸਾਲ ਤੋਂ ਮੈਨੂੰ ਡਿਪਰੈਸ਼ਨ ਦਾ ਇਲਾਜ ਕਰਾਨੀ ਪਈਆ ਗੋਲੀਆਂ ਖਾਣੀਆਂ ਪਈਆ ਮੇਰੀ ਤਬੀਅਤ ਨਹੀਂ ਠੀਕ ਰਹਿੰਦੀ ਉਹਨਾਂ ਨੂੰ ਪਤਾ ਕਿ ਹਰ ਮਹੀਨੇ ਮੈਂ ਹਸਪੀਟਲ ਦਾ ਚੱਕਰ ਕੱਟਦੀ ਆ ਪਰ ਫਿਰ ਵੀ ਉਹ ਮੈਨੂੰ ਮਾਨਸਿਕ ਤੌਰ ਤੇੋਂ ਨਹੀਂ ਹਟਦੇ ਹੈਗੇ ਕਦੀ ਕਦੀ ਕਹਿਣਗੇ ਸਾਨੂੰ ਐਨੇ ਪੈਸੇ ਮਹੀਨੇ ਦੇ ਪੇਜ ਕਦੀ ਕਹਿਣਗੇ ਸਾਨੂੰ ਐਨੇ ਪੇਜ ਮੈਨੂੰ ਮਜਬੂਰ ਕਰਦੇ ਕਿ ਮੈਂ ਉਹਨਾਂ ਨੂੰ ਮਹੀਨੇ ਦਾ 50000 ਰੁਪਏ ਜਾਂ 60000 ਰੁਪਏ ਦਾ ਜਿਹਦੇ ਕਰਕੇ ਮੈਨੂੰ ਮਾਨਸਿਕ ਤਣਾ ਹੋ ਜਾਂਦਾ ਕਿਉਂਕਿ ਕਈ ਵਾਰ ਇੱਥੇ ਕੰਮ ਹੁੰਦਾ ਨਹੀਂ ਹੈਗਾ ਐਨੇ ਪੈਸੇ ਬਣਦੇ ਨਹੀਂ ਹੈਗੇ ਜਿੰਨੇ ਉਹ ਕਹਿ ਦਿੰਦੇ ਆ ਕਿ ਸਾਨੂੰ ਭੇਜ ਜੇ ਮੈਂ ਉਹਨਾਂ ਦੀ ਗੱਲ ਨਹੀਂ ਮੰਨਦੀ ਤਾਂ ਉਹ ਮੈਨੂੰ ਧਮਕੀਆਂ ਦਿੰਦੇ ਆ ਉਹ ਮੈਨੂੰ ਬੜੀ ਵਾਰ ਧਮਕੀ ਦਿੰਦੇ ਕਹਿੰਦੇ ਅਸੀਂ ਤੈਨੂੰ ਬਦਨਾਮ ਕਰ ਦੇਣਾ ਅਸੀਂ ਤੈਨੂੰ ਐ ਕਰ ਦੇਣਾ ਫੇਰ ਮੈਨੂੰ ਕਹਿਣਗੇ ਤੇਰੇ ਮੰਮੀ ਡੈਡੀ ਗ੍ਰਿਫਤਾਰ ਕਰਾ ਦੇਣੇ ਆ ਜਦਕਿ ਉਹਨਾਂ ਦਾ ਤਾਂ ਕੋਈ ਕਸੂਰ ਵੀ ਨਹੀਂ ਹੈਗਾ ਉਹਨਾਂ ਨੂੰ ਤਾਂ ਇਹਨਾਂ ਚੀਜ਼ਾਂ ਬਾਰੇ ਪਤਾ ਹੀ ਨਹੀਂ ਨਾ ਉਹ ਉਹਨਾਂ ਨੇ ਕਦੇ ਸਾਡੇ ਵੀਜ਼ੇ ਦੀ ਫਾਈਲ ਬਾਰੇ ਪੁੱਛਿਆ ਨਾ ਉਹ ਉਹ ਕਦੇ ਇਸ ਗੱਲ ਵਿੱਚ ਆਇਆ ਫਿਰ ਵੀ ਅੱਜ ਉਹਨਾਂ ਨੂੰ ਇੰਨਾ ਤੰਗ ਪਰੇਸ਼ਾਨ ਕਰ ਰਿਹਾ ਉਹ ਤਾਂ ਠੀਕ ਹੀ ਵੀ ਨਹੀਂ ਹੈਗੇ ਮੇਰੇ ਮੇਰੇ ਸਹੁਰੇ ਪਰਵਾਨੇ ਵੀ ਪਤਾ ਕਿ ਅੱਜ ਤੋਂ 1.5 ਸਾਲ ਪਹਿਲਾਂ ਮੇਰੇ ਮੇਰੇ ਡੈਡੀ ਨੂੰ ਡਾਕਟਰ ਨੇ ਜਵਾਬ ਦਿੱਤਾ ਕਿ ਉਹਨਾਂ ਦਾ ਕੋਈ ਪਤਾ ਨਹੀਂ ਹੈਗਾ ਕਿ ਵਜ੍ਹਾ ਹੈਗੀ ਜਾਂ ਨਹੀਂ ਹੈਗੀ ਤਾਂ ਵੀ ਉਹਨਾਂ ਨੇ ਤਾਂ ਜ਼ਬਰਦਸਤੀ ਕਦੇ ਕਿਤੇ ਪਰਚਾ ਦੇ ਆਂਦੇ ਕਦੇ ਕਿਤੇ 1.5 ਸਾਲ ਹੋ ਗਏ ਉਹਨਾਂ ਨੂੰ ਇਸ ਇਸ ਕੰਡੀਸ਼ਨ ਚ ਪਾਣੀ ਦੇ ਚਾਰੇ ਨੇ ਥੱਕੇ ਖਾਂਦਿਆਂ ਨੂੰ ਮੰਮੀ ਮੇਰੇ ਤਾਂ ਠੀਕ ਨਹੀਂ ਰਹਿੰਦੇ ਹੈਗੇ ਬੈਨ ਅਸੀਂ ਐਨ ਸਟਰੋਂਗ ਫੈਮਿਲੀ ਤੋਂ ਨਹੀਂ ਹੈਗੇ ਮਾਤ ਮਾਤੜ ਪਰਿਵਾਰ ਹੈਗੇ ਆ ਸਾਨੂੰ ਇਹਨਾਂ ਨਹੀਂ ਪਤਾ ਸੀ ਇਹਨਾਂ ਚੀਜ਼ਾਂ ਦਾ ਮੇਰੇ ਪਰਿਵਾਰ ਮੇਰੇ ਸਹੁਰਾ ਪਰਿਵਾਰ ਨੇ ਵੀ ਪਤਾ ਮੇਰੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਸੀ ਉਸ ਤੋਂ ਬਾਅਦ ਮੇਰੇ ਮੇਰੇ ਘਰ ਤੇ ਪਹਿਲਾਂ ਹੀ ਪਰੇਸ਼ਾਨਾ ਮਾਨਸਿਕ ਨਹੀਂ ਠੀਕ ਰਹਿੰਦੇ ਉਹਨਾਂ ਕੋਲ ਜਿਸ ਸਮੇਂ ਤੋਂ ਮੇਰੇ ਮੇਰੇ ਸਹੁਰਾ ਪਰਿਵਾਰ ਮੈਨੂੰ ਜ਼ਬਰਦਸਤੀ ਕਹਿ ਰਹੇ ਕਿ ਮੈਂ ਆਪਣੇ ਮਾਪੇ ਤੋਂ ਉਹਨਾਂ ਦੀ ਜ਼ਮੀਨ ਵਕਾਦਾ ਉਹਨਾਂ ਨੂੰ ਪੈਸੇ ਦੇਦਾ ਮੈਂ ਉਹਨਾਂ ਦੇ ਵੀ ਕੰਡੀਸ਼ਨ ਸਮਝਦੀ ਆ ਕਿ ਠੀਕ ਆ ਉਹਨਾਂ ਦੇ ਫਾਈਲ ਨਹੀਂ ਲੱਗੀ ਵੀਜ਼ਾ ਨਹੀਂ ਆਇਆ ਉਹ ਕਿਹ ਵਾਲੇ ਦੌਰੇ ਦਾ ਮਾਹੌਲ ਵੀ ਉਹਨਾਂ ਨੂੰ ਮਜਬੂਰ ਕਰਦਾ ਕੁਝ ਆਲੇ ਦੁਆਲੇ ਵੀ ਚੀਜ਼ਾਂ ਹੁੰਦੀਆਂ ਨੇ ਪਰ ਇੱਕ ਵਿਸ਼ਵਾਸ ਵੀ ਹੁੰਦਾ ਉਹਨਾਂ ਨੂੰ ਵਿਸ਼ਵਾਸ ਵੀ ਰੱਖਣਾ ਚਾਹੀਦਾ ਹੈ ਵੇਟ ਵੀ ਕਰਨੀ ਚਾਹੀਦੀ ਆ ਬਸ ਮੇਰੇ ਜਾਣੇ ਕਿ ਸੱਚ ਨੂੰ ਸੱਚ ਕਿਹਾ ਜਾਵੇ ਕਿ ਆ ਜਿਹੜਾ ਅੱਜ ਕੱਲ ਸੋਸ਼ਲ ਮੀਡੀਆ ਤੇ ਚੱਲਦਾ ਆ ਕਿ ਕੋਈ ਵੀ ਕੁਝ ਵੀ ਕਿਸੇ ਵੀ ਸਬੂਤ ਤੇ ਬਿਨਾ ਕੁਝ ਵੀ ਵੀਡੀਓ ਪਾ ਦਿੰਦੀ ਆ ਬਣਾ ਕੇ ਉਹਨੀ ਜੋ ਸੱਚਾ ਸੱਚ ਨੂੰ ਸੱਚ ਕਿਹਾ ਜਾਵੇ ਨਾਲੇ ਉਹ ਕਹਿੰਦੇ ਨੇ ਕਿ ਮੈਂ ਕਿਵੇਂ 31 ਲੱਖ ਦਾ ਧੋਖਾ ਕੀਤਾ ਜੇ ਮੈਂ 31 ਲੱਖ ਦਾ ਧੋਖਾ ਕੀਤਾ ਹੁੰਦਾ ਤਾਂ ਮੈਂ ਆਪਣੇ ਘਰੇ ਆਪਣਾ ਘਰ ਨਾ ਵਧੀਆ ਸਵਾਰਿਆ ਹੁੰਦਾ ਕੋਈ ਮੇਰਾ ਘਰ ਜਾ ਕੇ ਦੇਖ ਲੇਤੇ ਉਹਨਾਂ ਦਾ ਘਰ ਦੇਖ ਲਵੇ ਮੈਂ 31 ਲੱਖ ਦਾ ਧੋਖਾ ਕੀਤਾ ਹੁੰਦਾ ਤਾਂ ਮੈਂ ਆਪਣਾ ਘਰ ਬਣਾ ਲਿਆ ਹੁੰਦਾ ਆਪਦੇ ਡੈਡੀ ਦਾ ਇਲਾਜ ਕਰਾ ਲਿਆ ਹੁੰਦਾ ਪੈਸੇ ਘੁੰਮੋ ਸਾਡਾ ਮੇਰਾ ਡੈਡੀ ਦਾ ਇਲਾਜ ਨਹੀਂ ਹੋ ਰਿਹਾ ਜੇ ਜੇ ਮੈਂ 31 ਲੱਖ ਦਾ ਧੋਖਾ ਕੀਤਾ ਹੁੰਦਾ ਤਾਂ ਮੈਂ ਆਪਣੇ ਡੈਡੀ ਦਾ ਇਲਾਜ ਕਰਾ ਲੈਂਦੀ ਤੁਸੀਂ ਆਪ ਜਾ ਕੇ ਆਉਂ ਜਾ ਕੇ ਮੇਰਾ ਘਰ-ਬਾਰ ਦੇਖ ਲਓ ਕਿ ਉੱਥੇ ਕੀ ਹਾਲਾਤ ਨੇ ਕੀ ਨਹੀਂ ਹੈਗੇ ਕਿ ਮੈਨੂੰ ਕਰਤੀ ਲੱਗਦਾ ਧੋਖਾ ਕੀਤਾ ਆ